ਸਤਿ ਸ਼੍ਰੀ ਅਕਾਲ ਜੀ, ਮੈਂ ਦੀਪ ਚਾਹਲ ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ ਹੜ੍ਹਾਂ ਦੀ। 1988 ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਸੀ। ਉਸ ਟਾਈਮ ਦੱਸਿਆ ਜਾ ਰਿਹਾ ਕਿ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਸੀ। 2023 ਦੇ ਵਿੱਚ ਹੜ੍ਹ ਆਏ, ਉਸ ਟਾਈਮ ਵੀ ਨੁਕਸਾਨ ਹੋਇਆ। 2025 ਦੇ ਵਿੱਚ ਵੀ ਹੁਣ ਹੜ੍ਹ ਆ ਚੁੱਕੇ ਨੇ। ਉਹ ਤਾਂ ਤੁਸੀਂ ਸਾਰੀ ਤਸਵੀਰ ਜਿਹੜੀ ਹੈ ਉਹ ਦੇਖ ਹੀ ਰਹੇ ਹੋ ਵੀ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਇਸ ਦੇ ਪਿੱਛੇ ਮੇਨ ਕੀ ਕਾਰਨ ਹੋ ਸਕਦਾ, ਕਿੰਨਾ ਘਾਟਾਂ ਕਰਕੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਅਤੇ 1988 ਦੇ ਵਿੱਚ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਤਬਾਹੀ ਸੀ ਜਿਹੜੀ ਉਹ ਦੇਖਣ ਨੂੰ ਮਿਲੀ ਸੀ। ਪਹਿਲਾਂ ਮੈਂ ਤੁਹਾਡੇ ਨਾਲ ਇੱਕ ਤਸਵੀਰ ਸ਼ੇਅਰ ਕਰ ਰਿਹਾ 1988 ਦੇ ਵਿੱਚ, ਜਿਹੜੀ ਕਿ ਸੈਟਲਾਈਟ ਦੁਆਰਾ ਤਸਵੀਰ ਲਈ ਗਈ ਸੀ। ਉਸ ਟਾਈਮ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਨਾਲ ਨਾਲ ਸਕਰੀਨ ਦੇ ਉੱਤੇ ਇਹ ਜਿਹੜੀ ਤਸਵੀਰ ਹੈ, ਇਹ ਸੈਟਲਾਈਟ ਦੇ ਦੁਆਰਾ ਲਈ ਗਈ ਤਸਵੀਰ ਹੈ। ਹੁਣ ਆਪਾਂ ਗੱਲ ਕਰਾਂਗੇ 1988 ਦੇ ਵਿੱਚ ਹੜ੍ਹ ਆਉਣ ਦਾ ਮੁੱਖ ਕਾਰਨ ਕੀ ਸੀ, ਕਿਉਂਕਿ ਭਾਖੜਾ ਖੇਤਰ ਦੇ ਵਿੱਚ 1988 ਦੇ ਵਿੱਚ 634 mm ਜਿਹੜੀ ਵਰਖਾ ਸੀ, ਮਿਲੀਮੀਟਰ ਵਰਖਾ ਹੋਈ। ਭਾਰੀ ਵਰਖਾ ਹੋਣ ਦੇ ਕਾਰਨ ਜਿਹੜਾ ਪਾਣੀ ਸੀਗਾ ਉਹ ਇੱਕੇ ਲਖਤ ਸਤਲੁਜ, ਬਿਆਸ ਅਤੇ ਰਾਵੀ ਦੇ ਵਿੱਚ ਆ ਗਿਆ ਅਤੇ ਅਚਾਨਕ ਵਰਖਾ ਹੋਣ ਕਾਰਨ ਇਹ ਜਿਹੜਾ ਪਾਣੀ ਸੀਗਾ ਫੇਰ ਭਾਖੜਾ ਪੌਂਗ ਡੈਮ ਚੋਂ ਵੱਡੇ ਪੱਧਰ ਤੇ ਪੰਜਾਬ ਦੇ ਖੇਤਰ ਵੱਲ, ਜਿਹੜਾ ਕਿ ਬਾਰਡਰ ਦੇ ਨਾਲ ਲੱਗਦਾ ਖੇਤਰ ਸੀ, ਸਰਹੱਦੀ ਪਿੰਡ ਸੀ, ਉਹਨਾਂ ਖੇਤਰਾਂ ਦੇ ਵਿੱਚ ਛੱਡ ਦਿੱਤਾ ਸੀਗਾ, ਜਿਸ ਕਰਕੇ ਜਿਹੜੇ ਬਾਰਡਰ ਏਰੀਏ ਦੇ ਵਿੱਚ ਖੇਤਰ ਸੀਗੇ ਉਹ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਏ ਸੀਗੇ। ਇਸ ਤਬਾਹੀ ਦੇ ਨਾਲ ਤਕਰੀਬਨ 9000 ਤੋਂ 12,000 ਦੇ ਵਿੱਚ ਜਿਹੜੇ ਪਿੰਡ ਸੀਗੇ ਉਹ ਪੂਰੇ ਤੌਰ ਤੇ ਪ੍ਰਭਾਵਿਤ ਹੋਏ ਸੀ, ਤਬਾਹ ਹੋ ਗਏ ਸੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 2500 ਪਿੰਡ ਆ ਜਿਹੜੇ ਕਿ ਮਾਰੂ ਹੋ ਗਏ ਸੀ, ਜਿੱਥੇ ਕਿ ਕੋਈ ਵੀ ਫਸਲ ਆ ਜਿਹੜੀ ਉਹ ਨਹੀਂ ਹੋ ਰਹੀ ਸੀ। 34 ਲੱਖ ਦੇ ਤਕਰੀਬਨ ਜਿਹੜੇ ਲੋਕ ਸੀਗੇ ਉਹ ਇਸ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਸੀਗੇ। ਅਤੇ ਦੂਸਰੇ ਪਾਸੇ ਇੱਕ ਅਧਿਕਾਰਿਕ ਰਿਪੋਰਟ ਦੇ ਮੁਤਾਬਕ ਪੰਜਾਬ ਦੇ ਵਿੱਚ 883 ਲੋਕ ਸੀਗੇ ਜਿਹੜੇ ਉਹ ਹੜ੍ਹਾਂ ਦੇ ਨਾਲ ਮਾਰੇ ਗਏ ਸੀਗੇ ਤੇ 62 ਲੋਕ ਸੀਗੇ ਜਿਹੜੇ ਉਹ ਗੁੰਮ ਹੋ ਗਏ ਸੀਗੇ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਅਤੇ 8900 ਤੋਂ ਜ਼ਿਆਦਾ ਘਰ ਸੀਗੇ ਜਿਹੜੇ ਉਹ ਪਾਣੀ ਦੇ ਨਾਲ ਤਬਾਹ ਹੋ ਗਏ ਸੀਗੇ। ਮੰਡੀਆਂ ਦੇ ਜਿਹੜੇ ਵਿੱਚ ਭੰਡਾਰ ਪਏ ਸੀਗੇ, ਕਣਕ ਦਾ ਭੰਡਾਰ, ਹੋਰ ਜਿਹੜੀਆਂ ਫਸਲਾਂ ਦੇ ਭੰਡਾਰ ਮੰਡੀਆਂ ਦੇ ਵਿੱਚ ਪਏ ਸੀਗੇ, ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੇ ਸੀਗੇ। ਅਤੇ 1483 ਪਿੰਡ ਸੀਗੇ ਜਿਹੜੇ ਉਹ ਬਿਮਾਰੀਆਂ ਦੀ ਚਪੇਟ ਵਿੱਚ ਆ ਚੁੱਕੇ ਸੀ। ਮੱਛਰਾਂ ਦੇ ਕਾਰਨ ਭਿਆਨਕ ਬਿਮਾਰੀਆਂ ਸੀ ਜਿਹੜੀਆਂ ਉਹ ਪੰਜਾਬ ਦੇ ਵਿੱਚ ਫੈਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਅਤੇ ਲੋਕ ਬਿਮਾਰ ਹੋਣ ਲੱਗ ਗਏ ਸੀਗੇ। 2 ਲੱਖ ਤੋਂ ਜ਼ਿਆਦਾ ਲੋਕ ਸੀ ਜਿਹੜੇ ਉਸ ਟਾਈਮ ਬੇਘਰ ਹੋ ਚੁੱਕੇ ਸੀਗੇ। ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਸਿੱਧੇ ਤੌਰ ਤੇ ਜਿਹੜੇ ਸ਼ਹਿਰ ਸੀਗੇ ਉਹ ਵੀ ਪ੍ਰਭਾਵਿਤ ਹੋਏ ਸੀਗੇ। ਗੁਰਦਾਸਪੁਰ ਦੇ ਵਿੱਚ ਸਿਰਫ 3 ਪਿੰਡ ਹੀ ਸੀ ਜਿਹੜੇ ਗੁਰਦਾਸਪੁਰ ਦੇ ਨਾਲ ਲਿੰਕ ਦੇ ਵਿੱਚ ਰਹਿ ਗਏ ਸੀ ਤੇ ਬਾਕੀ ਸਾਰੇ ਪਿੰਡਾਂ ਦਾ ਜਿਹੜਾ ਲਿੰਕ ਸੀਗਾ ਉਹ ਟੁੱਟ ਚੁੱਕਿਆ ਸੀਗਾ। ਪਟਿਆਲਾ ਦੇ ਵਿੱਚ 12 ਤੋਂ ਜ਼ਿਆਦਾ ਜਿਹੜੀਆਂ ਵੱਡੀਆਂ ਇਮਾਰਤਾਂ ਸੀਗੀਆਂ ਉਹ ਨੁਕਸਾਨੀਆਂ ਗਈਆਂ ਸੀ। 20,000 ਦੇ ਕਰੀਬ ਜਿਹੜੇ ਲੋਕ ਸੀਗੇ ਉਹ ਬੇਘਰ ਹੋ ਚੁੱਕੇ ਸੀਗੇ। ਕਰਨਾਲ, ਹੁਸ਼ਿਆਰਪੁਰ, ਜਲੰਧਰ ਅਤੇ ਰੋਪੜ ਦਾ ਜਿਹੜਾ ਮੇਨ ਲਿੰਕ ਸੀਗਾ, ਮੇਨ ਰੋਡ ਸੀਗਾ, ਉਹਨਾਂ ਦਾ ਜਿਹੜਾ ਲਿੰਕ ਸੀਗਾ ਉਹ ਪੂਰੇ ਤਰੀਕੇ ਦੇ ਨਾਲ ਟੁੱਟ ਚੁੱਕਿਆ ਸੀਗਾ। ਮਤਲਬ ਕਿ ਸਾਰੇ ਪੰਜਾਬ ਦਾ ਇੱਕ ਦੂਜੇ ਨਾਲੋਂ ਲਿੰਕ ਸੀ ਜਿਹੜਾ ਉਹ ਟੁੱਟ ਚੁੱਕਿਆ ਸੀਗਾ। ਹੁਣ ਆਪਾਂ ਇੱਕ ਰਿਪੋਰਟ ਦੀ ਗੱਲ ਕਰੀਏ, ਪੰਜਾਬ ਰਿਮੋਟ ਸੈਂਸਿੰਗ ਦੇ ਮੁਤਾਬਕ ਪੰਜਾਬ ਦੇ ਵਿੱਚ 18% ਸੀ ਜਿਹੜਾ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕਿਆ ਸੀਗਾ ਉਸ ਟਾਈਮ। 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਹਨਾਂ ਹੜ੍ਹਾਂ ਨੂੰ ਹੁਣ ਤੱਕ ਦੀ ਸਭ ਤੋਂ ਵੱਡੀ ਆਫਤ ਆ ਜਿਹੜੀ ਪੰਜਾਬ ਦੇ ਵਿੱਚ ਕੁਦਰਤੀ ਆਫਤ ਆ ਜਿਹੜੀ ਉਹਨੂੰ ਮੰਨਿਆ ਜਾ ਰਿਹਾ। ਇਸ ਦਾ ਕਾਰਨ ਇਹ ਸੀ ਕਿ ਅਚਾਨਕ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਕੋਈ ਪੁਖਤਾ ਪ੍ਰਬੰਧ ਹੋਣ ਨਾ ਕਰਕੇ ਜਿਹੜੇ ਸਤਲੁਜ ਰਾਵੀ ਦੇ ਨਾਲ ਲੱਗਦੇ ਬੰਦ ਸੀਗੇ ਉਹ ਬਹੁਤ ਜ਼ਿਆਦਾ ਕਮਜ਼ੋਰ ਸੀਗੇ। ਇਸ ਕਰਕੇ ਜ਼ਿਆਦਾ ਪਾਣੀ ਛੱਡਣ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਦਿੱਤੀ ਸੀ, ਜਿਸ ਦੇ ਨਾਲ ਪੂਰੇ ਤੌਰ 'ਤੇ ਫਸਲਾਂ ਜਿਹੜੀਆਂ ਤਬਾਹ ਹੋ ਚੁੱਕੀਆਂ ਸੀ, ਪਿੰਡਾਂ ਦੇ ਪਿੰਡ ਸੀ ਜਿਹੜੇ ਉਹ ਵੀ ਤਬਾਹ ਹੋ ਚੁੱਕੇ ਸੀਗੇ, ਬਹੁਤ ਸਾਰੀਆਂ ਜ਼ਿੰਦਗੀਆਂ ਵੀ ਬਰਬਾਦ ਹੋ ਗਈਆਂ ਸੀ ਅਤੇ ਵੱਡੀਆਂ ਇਮਾਰਤਾਂ ਅਤੇ ਫੈਕਟਰੀਆਂ ਵੀ ਪੂਰੇ ਤੌਰ 'ਤੇ ਬੰਦ ਹੋ ਚੁੱਕੀਆਂ ਸੀ। ਸੋ ਕਿਸਾਨਾਂ ਦੇ ਕੋਲ ਕੋਈ ਵੀ ਵਾਹੀਯੋਗ ਜ਼ਮੀਨ ਨਾ ਹੋਣ ਕਰਕੇ ਕਿਸਾਨਾਂ ਦਾ ਵੀ ਬਹੁਤ ਮੰਦਾ ਹਾਲ ਹੋ ਗਿਆ ਸੀ ਅਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਸੋ ਇਹ ਸੀਗਾ 1988 ਦਾ ਜਿਹੜਾ ਵੇਰਵਾ ਮੈਂ ਤੁਹਾਨੂੰ ਦਿੱਤਾ। ਪਰ ਅੱਜ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਦੁਬਾਰਾ ਹੜ੍ਹ ਨੇ ਜਿਹੜੇ 2025 ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਹੁਣ ਆਪਾਂ ਗੱਲ ਕਰੀਏ ਵੀ 1988 ਦੇ ਵਿੱਚ ਤਾਂ ਇਹ ਹੜ੍ਹ ਆਏ ਸੀ, ਉਸ ਟਾਈਮ ਤਾਂ ਜਿਹੜੇ ਬੰਨ੍ਹ ਸੀਗੇ ਉਹ ਕਮਜ਼ੋਰ ਸੀਗੇ, ਪਰ ਹੁਣ ਜਿਹੜੇ ਬੰਦ ਨੇ ਉਹ ਕਮਜ਼ੋਰ ਕਿਉਂ ਨੇ, ਉਸ ਦੇ ਪਿੱਛੇ ਕੀ ਕਾਰਨ ਹੈ? ਤਾਂ ਇਸ ਤੋਂ ਬਾਅਦ ਸਭ ਨੂੰ ਪਤਾ ਸੀ ਕਿ ਬੰਦ ਨੇ ਜਿਹੜੇ ਉਹ ਕਮਜ਼ੋਰ ਨੇ, ਪਰ ਫਿਰ ਵੀ ਇਹਨਾਂ ਵੱਲ ਧਿਆਨ ਕਿਉਂ ਨਹੀਂ ਗਿਆ? ਵਾਰ-ਵਾਰ ਹੜ੍ਹ ਪੰਜਾਬ ਦੇ ਵਿੱਚ ਆ ਰਹੇ ਨੇ, ਵਾਰ-ਵਾਰ ਪੰਜਾਬ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਰਬਾਦ ਹੋ ਜਾਂਦੀਆਂ ਨੇ, ਉਹਦਾ ਜਿਹੜਾ ਖਮਿਆਜਾ ਗਾ ਉਹ ਪੂਰਨ ਤੌਰ 'ਤੇ ਪੰਜਾਬ ਨੂੰ ਹੀ ਭੁਗਤਣਾ ਪੈ ਰਿਹਾ ਹੈਗਾ। 2023 ਦੇ ਵਿੱਚ ਹੜ੍ਹ ਆਏ, ਉਹਨਾਂ ਨੇ ਵੀ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਅਤੇ ਹੁਣ 2025 ਦੇ ਵਿੱਚ ਫਿਰ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਨੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ, ਜਿਹਦੇ ਨਾਲ ਹਜ਼ਾਰਾਂ ਲੋਕ ਬੇਘਰ ਹੋ ਗਏ ਅਤੇ ਲੱਖਾਂ ਹੈਕਟੇਅਰ ਜਿਹੜੀ ਫਸਲ ਸੀਗੀ ਉਹ ਬਰਬਾਦ ਹੋ ਚੁੱਕੀ ਆ। ਉਹਦੀਆਂ ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦਿਖਾ ਚੁੱਕਿਆ ਗਾ, ਪਰ ਇਹ ਕਦੋਂ ਤੱਕ ਇਸ ਤਰ੍ਹਾਂ ਚੱਲਦਾ ਰਹੂਗਾ? ਸੋ ਤੁਸੀਂ ਇਸ ਵੀਡੀਓ ਬਾਰੇ ਕੀ ਵਿਚਾਰ ਰੱਖਦੇ ਹੋ, ਆਪਣੇ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।